ਪਹਿਲਾਂ ਮੈਂ ਜਿਹੜੇ N O C ਮੇਰੇ ਹੱਥ 'ਚ ਦਿੱਤੇ ਗਏ ਆ ਔਰ ਮੈਂ ਆਪਣੇ ਹੱਥੋਂ ਤੁਹਾਨੂੰ ਸਾਰਿਆਂ ਨੂੰ ਦੇਣਾ ਚਾਹੁੰਦਾ। ਇਹ ਦੇਖੋ ਜੀ, ਅਹ, ਨਹੀਂ ਇਹ ਚਲੋ, ਗੱਲ ਇਹ ਹੈ ਜੀ ਕਿ ਇਹ ਸਰਕਾਰ ਇਹੋ ਜਿਹੀ ਹੈ, ਤੁਹਾਡੇ ਤੁਹਾਡੇ ਤੁਹਾਡੀਆਂ ਪ੍ਰਾਪਤ ਕਰਦੇ ਹਾਂ, ਕਰਦੇ ਰਵਾਂਗੇ। ਮੈਂ ਪਹਿਲਾਂ ਇਹ ਦੇ ਦਾਂ, ਫਿਰ ਮੈਂ ਤੁਹਾਨੂੰ ਪੰਜ ਮਿੰਟ ਆਫਤ ਕਰੂੰਗਾ। ਇਹ ਦੋ ਇੱਕ ਪੰਜ ਚਾਰ ਤਿੰਨ, ਇੱਕੀ ਪੰਜ ਸੌ ਤਰਤਾਲੀ।
ਨਾਂ ਵੀ ਬੋਲ ਦੀਜੀਏ।
ਔਸ਼ਧ ਕੁਮਾਰ। ਇਹ ਕਿੰਨੀ ਦੇਰ ਦਾ ਤੁਹਾਡਾ ਪੈਂਡਿੰਗ ਸੀ ਜੀ? ਸਾਲ ਹੋ ਗਿਆ। ਚਲੋ, ਆ ਲਓ ਜੀ। Thank you, thank you. ਚਲੋ ਦਿਓ।
One five eight seven eight one five eight seven eight.
ਪੰਦਰਾਂ ਅੱਠ ਸੌ ਅਠੱਤਰ, ਇੱਕ ਪੰਜ ਅੱਠ ਸੱਤ ਅੱਠ, ਗੁਰਪ੍ਰੀਤ ਕੌਰ। ਤੁਸੀਂ ਲੈ ਰਹੇ? ਆ ਜਾਓ, ਆ ਜਾਓ ਜੀ, ਆ ਜਾਓ, ਪਲੀਜ਼ ਆ ਜਾਓ। ਇਹ ਤੁਸੀਂ ਕਿੰਨੀ ਦੇਰ ਦਾ ਪੈਂਡਿੰਗ ਸੀ ਜੀ?
ਜੁਲਾਈ ਤੇਈ ਦੇ।
ਲਓ ਜੀ ਸਰਦਾਰ ਸਾਹਿਬ।
ਸਰ, ਇਹਨਾਂ ਨੂੰ ਫੋਟੋ।
ਲਓ ਜੀ, thank you ਜੀ।